ਇਹ ਜਿਹੜੀ ਝਾੜੂ ਸਰਕਾਰ ਹੈ ਨਾ, ਇਹਨੂੰ 92 ਸੀਟਾਂ ਲੋਕਾਂ ਨੇ ਜਿਤਾਈਆਂ, ਐਵੇਂ ਨਹੀਂ ਜਿਤਾਈਆਂ।
ਹਾਂਜੀ। ਹਾਂਜੀ ਹਾਂਜੀ।
ਕਿਤੇ ਨਾ ਕਿਤੇ ਬੰਦੇ ਤਾਂ ਇਹਨਾਂ ਨੇ, ਹੈ ਨਾ, ਦਿਮਾਗ ਤਾਂ ਸੀਗਾ ਇਹਨਾਂ ਕੋਲ, ਕੁਝ ਹੋਰ ਦਿਮਾਗ ਹਾਇਰ ਵੀ ਕਰ ਲਿਆ ਇਹਨਾਂ ਨੇ।
ਬਿਲਕੁਲ। ਹਾਂਜੀ।
ਔਰ ਉਹ ਹਾਇਰ ਕਰਕੇ ਉਹਨਾਂ ਫਿਰ ਇਹਨਾਂ ਨੂੰ ਇਦਾਂ ਕਿਹਾ ਵੀ ਪੰਜਾਬੀ ਲੋਕ ਇਮੋਸ਼ਨਲ ਹੈ, ਭਾਵੁਕ ਹੈ, ਇਹਨਾਂ ਦੇ ਵਿੱਚ ਤੁਸੀਂ ਜੇ ਤੁਹਾਨੂੰ ਐਲ ਸ਼ਰਟ ਲਾਉਂਦੀ ਆ ਲਾਰਜ ਨੰਬਰ ਦੀ ਤੇ ਡਬਲ ਐਕਸਲ ਦੀ ਪਾ ਕੇ ਚੱਲ ਜਾਓ, ਲਟਕਦੀ ਜਿਹੀ।
ਹਾਂਜੀ। ਹਾਂਜੀ। ਬਿਲਕੁਲ।
ਇਹਨਾਂ ਨੂੰ ਸਮਝਾਇਆ ਗਿਆ ਵੀ ਬਟਨ ਉੱਤੇ ਥੱਲੇ ਲਾ ਕੇ ਚੱਲ ਜਾਇਓ।
ਅੱਛਾ।
ਅੱਛਾ, ਖੰਘੀ ਜਾਇਓ ਤੁਸੀਂ ਜਦੋਂ ਲੋਕਾਂ 'ਚ ਜਾਵੋ। ਆਬਵੀਅਸਲੀ ਸਾਡੇ ਕੋਲ ਬਿਮਾਰ ਜਿਹਾ ਆ ਜਾਏ ਤਾਂ ਸਾਨੂੰ ਸਾਰਿਆਂ ਨੂੰ ਤੇ ਤਰਸ ਆਉਣ ਲੱਗ ਪੈਂਦਾ ਨਾ, ਹਮਦਰਦੀ ਹੋ ਜਾਂਦੀ ਆ।
ਹਾਂਜੀ ਹਾਂਜੀ। ਹਮਦਰਦੀ ਹੋ ਜਾਂਦੀ ਹੈ, ਬਿਲਕੁਲ ਬਿਲਕੁਲ।
ਔਰ ਇਹਨਾਂ ਦੇ ਜਿਹੜੇ ਇਹ ਇਦਾਂ ਹੀ ਕਰਦੇ ਸੀ, ਮਫਲਰ ਪਾ ਕੇ ਖੰਘੀ ਜਾਣਾ।
ਹਾਂਜੀ।
ਮੈਂ ਤਾਂ ਸੈਂਪਲ ਭਰਨ ਜਾਂਦਾ ਸੀ, ਮੈਂ ਦੇਖਦਾ ਹੁੰਦਾ ਸੀ ਵੀ ਤਾਂ ਬਿਮਾਰ ਠਮਾਰ ਜਿਹੇ ਬੰਦੇ ਆ ਯਾਰ।
ਆਦਮੀ ਲੱਗਦੇ ਆਮ ਆਦਮੀ।
ਹਾਂ, ਲੈਂਗੁਏਜ ਵੀ, ਹਾਂ, ਜਿੱਦਾਂ ਹੁਣ ਸਾਡੇ ਭਗਵੰਤ ਮਾਨ ਜੀ ਸੀਐਮ ਸਾਹਿਬ ਆ, ਉਹ ਲੈਂਗੁਏਜ ਵੀ ਕਿੱਦਾਂ ਦੀ ਵਰਤਦੇ ਆ।
ਹਾਂਜੀ। ਹਾਂਜੀ।
ਪਿੰਡਾਂ ਦੀ ਬਿਸਕੁਟ ਬਣਾਉਂਦੇ ਹੁੰਦੇ ਸੀ, ਉੱਥੇ ਜਾਣਾ, ਬੱਸ ਫੜਨੀ, ਫਿਰ ਉਹ ਪੀਪੇ ਨੂੰ ਪੈਰ ਲੱਗਾ ਤਾਂ ਚਾਬੀ ਥੱਲਿਓਂ ਨਿਕਲ ਆਈ, ਮੈਂ ਫਿਰ ਬਿਸਕੁਟ ਖਾ ਲਿਆ।
ਹਾਂਜੀ।
ਫਿਰ ਮੈਂ ਰੋਜ਼ ਚੱਲ ਜਾਂਦਾ ਹੁੰਦਾ ਸੀ, ਬਿਸਕੁਟ ਚੱਕ ਲੈਂਦਾ ਸੀ, ਖਾ ਲੈ। ਮਤਲਬ ਇਹਨਾਂ ਨੂੰ ਪਤਾ ਸੀ ਵੀ ਪੇਂਡੂ ਸਾਡੀਆਂ ਭੈਣਾਂ, ਬੁੱਢੀਆਂ, ਬਜ਼ੁਰਗ ਮਾਤਾ ਜਿਹੜੀਆਂ, ਉਹ ਕਿੱਦਾਂ ਦੀ ਭਾਸ਼ਾ ਨਾਲ ਲੱਗਦਾ ਵੀ ਇਹ ਸਾਡੇ ਟੱਬਰ ਦਾ ਹੀ ਮੁੰਡਾ।
ਇਮੋਸ਼ਨਲੀ ਬਲੈਕਮੇਲ, ਹਾਂਜੀ। ਹਾਂਜੀ।